ਅੱਜ ਦੇ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਤੇ ਹਾਲਾਤ ਲੋਕਾਂ ਦੀ ਮਰਜ਼ੀ ਦੇ ਨਾਲ ਹੀ ਬਣਾਏ ਜਾਂਦੇ ਨੇ। ਅੱਜ ਇੱਕ ਗੱਲ ਤਾਂ ਪੱਕਾ ਪਤਾ ਲੱਗ ਚੁੱਕੀ ਆ ਸਾਰਿਆਂ ਨੂੰ ਕਿ ਮੁੱਖ ਮੰਤਰੀ ਬਣਨ ਦੇ ਲਈ ਕਿਹੜਾ ਕੰਮ ਸਭ ਤੋਂ ਜ਼ਰੂਰੀ ਹੈ, ਤੇ ਲੋਕ ਸਮਝ ਚੁੱਕੇ ਨੇ ਤੇ ਪਤਾ ਲੱਗ ਚੁੱਕਿਆ ਸਾਰੇ। ਇਸੇ ਤਰ੍ਹਾਂ ਹੀ ਜਿਹੜੇ ਮੁੱਖ ਮੰਤਰੀ ਪਹਿਲਾਂ ਪੰਜਾਬ ਦੇ ਬਣੇ ਨੇ, ਚਾਹੇ ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣਿਆ, ਤਾਂ ਕਿਸ ਵਜ੍ਹਾ ਕਰਕੇ ਆ ਜਿਹੜਾ ਲੋਕਾਂ ਨੇ ਭਗਵੰਤ ਮਾਨ ਨੂੰ ਵੀ ਮੁੱਖ ਮੰਤਰੀ ਬਣਾ ਦਿੱਤਾ ਸੀ। ਆਮ ਘਰ ਦੇ ਮੁੰਡੇ ਨੂੰ ਮੁੱਖ ਮੰਤਰੀ ਲੋਕਾਂ ਨੇ ਬਣਾ ਦਿੱਤਾ ਸੀ। ਮੁੱਖ ਮੰਤਰੀ ਬਣਨ ਦੇ ਲਈ ਇੱਕ ਗੱਲ ਹਮੇਸ਼ਾ ਸਿੱਖੀ ਹੋਣੀ ਚਾਹੀਦੀ ਹੈ ਅਤੇ ਉਸੇ 'ਤੇ ਹੀ ਚੱਲਣਾ ਚਾਹੀਦਾ, ਉਹ ਹੈਗਾ ਸਭ ਤੋਂ ਵੱਡਾ ਗੱਪ। ਜੇ ਤੁਸੀਂ ਮੁੱਖ ਮੰਤਰੀ ਬਣਨਾ ਤਾਂ ਜਿੱਡਾ ਵੱਡਾ ਗੱਪ ਤੁਹਾਡਾ ਹੋਊਗਾ, ਜਿੰਨੇ ਵੱਡੇ ਗੱਪ ਤੁਸੀਂ ਲੋਕਾਂ ਦੇ ਨਾਲ ਕਰੋਗੇ, ਉਹਨਾਂ ਦੇ ਨਾਲ ਵਾਅਦੇ ਕਰੋਗੇ, ਵੱਡੇ ਵੱਡੇ ਗੱਪ ਆ ਜਿਹੜੇ, ਉਹੀ ਲੋਕ ਤੁਹਾਨੂੰ ਜਿਤਾ ਦੇਣਗੇ ਜਿਨ੍ਹਾਂ ਨਾਲ ਤੁਸੀਂ ਵੱਡੇ ਵੱਡੇ ਵਾਅਦੇ ਕਰੋਗੇ। ਇੱਥੇ ਮੁੱਖ ਮੰਤਰੀ ਬਣਨ ਦੇ ਲਈ ਸਿਰਫ ਵੱਡੇ ਵੱਡੇ ਗੱਪ ਚਾਹੀਦੇ ਨੇ, ਹੋਰ ਕੁਝ ਨਹੀਂ ਚਾਹੀਦਾ। ਭਗਵੰਤ ਮਾਨ ਨੂੰ ਫਿਰ ਇਹ ਵਹਿਮ ਹੋ ਚੁੱਕਿਆ, ਉਹ ਦੁਬਾਰਾ ਸਤਾਈ ਦੇ ਵਿੱਚ ਮੁੱਖ ਮੰਤਰੀ ਬਣੂਗਾ, ਕਿਉਂਕਿ ਗੱਪਾਂ ਦੀ ਮਸ਼ੀਨ ਤੇ ਹਰ ਦਿਨ ਨਵਾਂ ਗੱਪ ਭਗਵੰਤ ਮਾਨ ਸੁੱਟਦਾ ਜਾ ਰਿਹਾ ਅਤੇ ਭਗਵੰਤ ਮਾਨ ਨੂੰ ਲੱਗਦਾ ਲੋਕ ਕੈਚ ਵੀ ਕਰ ਰਹੇ ਨੇ ਕਿ ਫੇਰ ਗੱਪਾਂ ਦੀ ਮਸ਼ੀਨ ਨਾਮ ਵੱਜਣ ਲੱਗ ਗਿਆ ਭਗਵੰਤ ਮਾਨ ਦਾ, ਕਿ ਕਹਿੰਦਾ ਕੁਝ ਹੋਰ ਹੈ ਅਤੇ ਕਰਦਾ ਕੁਝ ਹੋਰ ਹੈ। ਅਤੇ ਭਗਵੰਤ ਮਾਨ ਨੂੰ ਐਂ ਵੀ ਲੱਗਣ ਲੱਗ ਗਿਆ ਕਿ ਇਹਨਾਂ ਦੇ ਜਿਹੜੇ ਐਮ ਐਲ ਏ ਨੇ ਸਤਾਈ ਦੇ ਲਈ ਤਿਆਰ ਨਹੀਂ ਹੈਗੇ, ਨਾ ਤਾਂ ਕੰਮ ਮੈਂ ਕਰਾਇਆ ਅਤੇ ਨਾ ਹੀ ਮੇਰੇ ਐਮ ਐਲ ਏ ਜਿਹੜੇ ਉਹਨਾਂ ਨੇ ਕੰਮ ਕਰਾਇਆ। ਸਤਾਈ ਦੇ ਵਿੱਚ ਬਹੁਤ ਸਾਰੇ ਐਮ ਐਲ ਏ ਆ ਜਿਹੜੇ ਉਹਨਾਂ ਨੂੰ ਦੁਬਾਰਾ ਟਿਕਟ ਉਹ ਨਹੀਂ ਮਿਲੂਗੀ। ਬਹੁਤ ਸਾਰੇ ਐਮ ਐਲ ਏ ਨੂੰ ਪਤਾ ਲੱਗ ਚੁੱਕਿਆ ਅਤੇ ਉਹ ਹੁਣ ਬਾ ਕੁਝ ਤਾਂ ਬਾਹਰ ਜਾਣ ਦੀ ਤਿਆਰੀ ਕਰ ਰਹੇ ਨੇ ਅਤੇ ਕੁਝ ਪਾਸਾ ਪਲਟਣ ਦੀ ਤਿਆਰੀ ਕਰ ਰਹੇ ਨੇ, ਆਪਾਂ ਹੋਰ ਪਾਰਟੀ ਦੇ ਵਿੱਚ ਜਾਈਏ। ਆਮ ਆਦਮੀ ਪਾਰਟੀ ਦੇ ਵਿੱਚ ਹੁਣ ਆਪਣੀ ਦਾਲ ਜਿਹੜੀ ਨਹੀਂ ਗਲਣੀ, ਪੈਸੇ ਬਹੁਤ ਸਾਰੇ ਆ ਜਿਹੜੇ ਫੰਡ ਆ ਉਹ ਇਕੱਠੇ ਕਰ ਲਏ ਆ। ਭਗਵੰਤ ਮਾਨ ਵੀ ਇਸ ਗੱਲ ਤੋਂ ਜਾਣੂ ਹੋ ਚੁੱਕਿਆ ਕਿ ਜਿਹੜੇ ਮੇਰੇ ਐਮ ਐਲ ਏ ਨੇ ਉਹਨਾਂ ਦੇ ਵਿੱਚ ਕਣ ਕੰਡਾ ਕੋਈ ਨਹੀਂ ਹੈਗਾ ਅੱਗੇ ਲੜਨ ਵਾਸਤੇ, ਅਤੇ ਆਪ ਭਗਵੰਤ ਮਾਨ ਨੂੰ ਖੁਦ ਨੂੰ ਪਤਾ ਕਿ ਉਹਦੀ ਕੀ ਹਾਲਾਤ ਹੋਣ ਵਾਲੇ ਆ ਦੋ ਹਜ਼ਾਰ ਸਤਾਈ ਦੇ ਵਿੱਚ, ਪਰ ਫਿਰ ਵੀ ਹੌਸਲਾ ਚੱਕੀ ਫਿਰਦਾ ਕਿ ਕੇਜਰੀਵਾਲ ਉਹਦੇ ਨਾਲ ਆ, ਜਿਹਨੇ ਪਹਿਲਾਂ ਦਿੱਲੀ ਫਤਿਹ ਕੀਤੀ ਹੋਈ ਹੈ, ਕਿ ਜਿਹਨੇ ਦਿੱਲੀ ਜਿੱਤ ਲਈ ਪਹਿਲਾਂ, ਉੱਥੋਂ ਚੰਗੀ ਤਰ੍ਹਾਂ ਜਿੱਤ ਕੇ ਲੋਕਾਂ ਨੇ ਪੰਜਾਬ ਦੇ ਵਿੱਚ ਕੇਜਰੀਵਾਲ ਨੂੰ ਭੇਜ ਦਿੱਤਾ ਕਿ ਪੰਜਾਬ ਦੇ ਵਿੱਚੋਂ ਵੀ ਮੈਂ ਜਿੱਤੂੰਗਾ, ਸਾਡੀ ਜਿੱਤ ਪੱਕੀ ਹੈ। ਭਗਵੰਤ ਮਾਨ ਨੂੰ ਇਹ ਲੱਗਦਾ।
ਤੇ ਵੋਟਾਂ ਬਟੋਰਨ ਦੇ ਵਿੱਚ ਇਕੱਠਾ ਹੋਇਆ ਹੋਇਆ ਭਗਵੰਤ ਮਾਨ। ਪਹਿਲਾਂ ਕਿਸਾਨਾਂ ਦੀਆਂ ਵੋਟਾਂ ਇਕੱਠੀਆਂ ਕਰ ਲਈਆਂ, ਕਿਸਾਨਾਂ ਦੀਆਂ ਸਾਰੀਆਂ ਵੋਟਾਂ ਭਗਵੰਤ ਮਾਨ ਨੂੰ ਭੁਗਤਣਗੀਆਂ, ਜਿਹੜੇ ਹਾਲਾਤ ਭਗਵੰਤ ਮਾਨ ਨੇ ਕੀਤੇ ਸੀ। ਦੂਜਾ ਟੀਚਰਾਂ ਦਾ ਵੀ ਚੱਲ ਰਿਹਾ ਹੈ। ਤੀਜਾ ਜਿਨ੍ਹਾਂ ਦੇ ਘਰਾਂ ਦੇ ਬਲਡੋਜ਼ਰ ਚਲਾਏ ਨੇ ਭਗਵੰਤ ਮਾਨ ਨੇ, ਕਿ ਆਪਦੇ ਉਹ ਪੁਲਿਸ ਪ੍ਰਸ਼ਾਸਨ ਛੱਡ ਦਿੱਤਾ, ਆਪਦਾ ਉਹ ਐਮ ਐਲ ਏ ਛੱਡ ਦਿੱਤਾ ਜਿਹਦੇ ਸਿਰ 'ਤੇ ਨਸ਼ਾ ਵੇਚ ਰਹੇ ਸੀ ਉਹ, ਅਤੇ ਜਿਨ੍ਹਾਂ ਦੇ ਬਲਡੋਜ਼ਰ ਢਾਏ ਨੇ ਉਹ ਵੋਟਾਂ ਵੀ ਭਗਵੰਤ ਮਾਨ ਨੇ ਇਕੱਠੀਆਂ ਕਰ ਲਈਆਂ। ਅਤੇ ਹੋਰ ਜਿਹੜੇ ਪ੍ਰਾਈਵੇਟ ਮਹਿਕਮੇ ਨੇ ਜਿਨ੍ਹਾਂ ਨੂੰ ਪੱਕੇ ਨਹੀਂ ਕੀਤੇ ਗਏ, ਰੈਗੂਲਰ ਨਹੀਂ ਕੀਤਾ ਗਿਆ, ਅਤੇ ਉਹ ਸਾਰੀਆਂ ਵੋਟਾਂ ਭਗਵੰਤ ਮਾਨ ਪੱਕੀਆਂ ਕਰੀ ਬੈਠਾ। ਅਤੇ ਸਤਾਈ ਦੇ ਵਿੱਚ ਪਤਾ ਲੱਗ ਜਾਣਾ ਅਤੇ ਵੋਟਾਂ ਕਿੰਨੀਆਂ। ਭਗਵੰਤ ਮਾਨ ਕਹਿੰਦਾ ਸੀ ਮੈਂ ਬਾਨਵੇਂ ਸੀਟਾਂ ਲੈ ਗਿਆ, ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, ਪਰ ਉਹ ਮੌਕੇ ਦਾ ਭਗਵੰਤ ਮਾਨ ਤੋਂ ਫਾਇਦਾ ਨਹੀਂ ਲਿਆ ਗਿਆ। ਹੁਣ ਬਾਨਵੇਂ ਅਤੇ ਬਾਨਵਿਆਂ ਦੇ ਵਿੱਚੋਂ ਕਿੰਨੇ ਸਿੱਟਣਗੇ ਪੰਜਾਬ ਦੇ ਲੋਕ ਅਤੇ ਜਵਾਬ ਦੇਣਗੇ ਭਗਵੰਤ ਮਾਨ ਨੂੰ।